धूप में निकला न करो रूप की रानी, गोरा रंग काला ना पड़ जाए। मस्त मस्त आंखों से छलकाओ न मदिरा, मधुशाला में ताला ना पड़ जाए, काला रंग गोरा ना पड़ जाए। ਗਲਤ ਬੋਲਿਆ? ਨਹੀਂ ਜੀ, ਮੈਂ ਗਲਤ ਨਹੀਂ ਬੋਲਿਆ, ਮੈਂ ਬਿਲਕੁਲ ਸਹੀ ਬੋਲਿਆ ਹੈ, ਕਿਉਂਕਿ ਗੋਰਾ ਰੰਗ ਕਾਲਾ ਨਾ ਪੜ ਜਾਏ ਸਾਡਾ ਪ੍ਰੋਗਰਾਮ ਹੈ ਹੀ ਜੀ ਖੂਬਸੂਰਤ, ਸੋਹਣੇ ਸੋਹਣੇ ਬਣਾਉਣ ਦਾ ਪ੍ਰੋਗਰਾਮ ਹੈ। ਸੰਤੋਸ਼ ਬਸਰਾ ਹਾਜ਼ਰ ਹੋ ਚੁੱਕੀ ਹੈ ਲੈ ਕੇ ਪ੍ਰੋਗਰਾਮ ਖੂਬਸੂਰਤ। ਤੇ ਅੱਜ ਜਿਹੜੀ ਮੈਂ ਗੱਲ ਕਹੀ ਹੈ ਨਾ, ਕਾਲਾ ਰੰਗ ਗੋਰਾ ਨਾ ਪੜ ਜਾਏ, ਇਹਨੂੰ ਮੈਂ ਬਿਲਕੁਲ ਪ੍ਰੂਵ ਕਰਾਂਗੀ ਕਿ ਇਹ ਬਿਲਕੁਲ ਸਹੀ ਹੈਗੀ ਹੈ, ਕਿਉਂਕਿ ਸਾਡੇ ਕੋਲ ਐਕਸਪਰਟ ਨੇ ਯਸ਼ੂ ਵਰਮਾ ਜੀ, ਜਿਹੜੇ ਸਕਿਨ ਸਪੈਸ਼ਲਿਸਟ ਨੇ। ਤੇ ਅੱਜ ਕੱਲ ਗਰਮੀਆਂ ਆ ਚੁੱਕੀਆਂ ਨੇ ਜੀ, ਠੀਕ ਹੈ ਨੀ? ਤੇ ਰੰਗ ਜਿਹੜਾ ਉਹ ਕਾਲਾ ਤੇ ਹੋ ਹੀ ਜਾਂਦਾ ਹੁੰਦਾ, ਕਦੀ ਇੱਥੋਂ ਟੈਨ, ਕਦੀ ਉੱਥੋਂ ਟੈਨ, ਠੀਕ ਹੈ ਜੀ। ਸੋ ਅੱਜ ਆਪਾਂ ਯਸ਼ੂ ਵਰਮਾ ਜੀ ਕੋਲ ਆਉਂਦੇ ਆ ਤੇ ਉਹਨਾਂ ਨੂੰ ਪੁੱਛਦੇ ਆ ਜੀ, ਦੱਸੋ ਜੀ ਆਪਾਂ ਇਸ ਕਾਲੇ ਰੰਗ ਨੂੰ ਗੋਰਾ ਕਿਵੇਂ ਕਰਨਾ। ਯਸ਼ੂ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਅੱਜ ਪ੍ਰੋਗਰਾਮ ਦੇ ਵਿੱਚ।
Thank you ਜੀ, thank you, thank you.
ਤੇ ਅੱਜ ਅਸੀਂ ਤੁਹਾਡੇ ਨਾਲ ਥੋੜੀ ਜਿਹੀ ਜ਼ਬਰਦਸਤੀ ਕੀਤੀ ਹੈ, ਹਨਾ, ਕਿਉਂਕਿ ਗਰਮੀ ਬਹੁਤ ਹੋ ਗਈ ਸੀ ਤੇ ਲੱਗਦਾ ਸੀ ਕਿ ਟੈਨਸ ਵਗੈਰਾ ਹੋਣੀਆਂ ਸ਼ੁਰੂ ਹੋ ਗਈਆਂ, ਤੇ ਜਿਹੜੀ ਸਾਡੀ ਬਿਊਟੀ ਹੈ ਉਹ ਬਿਊਟੀਫੁਲ ਹੀ ਰਹਿਣੀ ਚਾਹੀਦੀ ਹੈ।
ਜੀ ਬਿਲਕੁਲ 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 ਜੀ ਬਿਲਕੁਲ। ਜਿਵੇਂ ਕਿ ਅਸੀਂ ਦੇਖ ਪਾ ਰਹੇ ਹਾਂ ਜੀ, ਇਹਨਾਂ ਦੇ ਫੇਸ ਦੇ ਉੱਤੇ ਕਾਫੀ ਟੈਨਿੰਗ ਇਸ ਟਾਈਮ ਹੋ ਚੁੱਕੀ ਹੈ। ਸੋ ਸਨ ਦੀਆਂ ਰੇਜ਼ ਨਾਲ, ਯੂਵੀ ਰੇਜ਼ ਨਾਲ ਸਾਡੇ ਸਕਿਨ ਬਰਨ ਹੁੰਦੀ ਹੈ, ਜਿਹਦੇ ਨਾਲ ਸਾਡੇ ਟੈਨ ਕਾਫੀ ਹੋ ਜਾਂਦਾ ਅਪਰ ਲੇਅਰ ਦੇ ਉੱਤੇ।
ਹੂੰ ਹੂੰ
ਸਭ ਤੋਂ ਪਹਿਲਾਂ ਜੀ ਅੱਜ ਅਸੀਂ ਇਹਨਾਂ ਦੀ ਕਰਾਂਗੇ ਕਲੈਂਜ਼ਿੰਗ। ਕਲੈਂਜ਼ਿੰਗ ਦੇ ਨਾਲ ਜਿੰਨਾ ਵੀ ਇਹਨਾਂ ਦੇ ਡਸਟ, ਪੋਲਿਊਸ਼ਨ ਇਹਨਾਂ ਦੇ ਸਕਿਨ ਦੇ ਉੱਤੇ ਆਇਆ ਹੋਏਗਾ, ਉਹ ਰਿਮੂਵ ਹੋ ਜਾਏਗਾ।
ਅੱਛਾ,
then ਅਸੀਂ ਇਹਨਾਂ ਦੀ ਅਪਰ ਲੇਅਰ ਦੇ ਉੱਤੇ ਕੰਮ ਕਰ ਸਕਾਂਗੇ। ਠੀਕ ਹੈ ਜੀ।
ਤੇ ਜਿਵੇਂ ਤੁਸੀਂ ਕਲੀਨਜ਼ਿੰਗ ਦੀ ਗੱਲ ਕਰ ਰਹੇ ਹੋ ਤੇ ਇਹ ਵੀ ਗੱਲ ਕਰ ਰਹੇ ਹੋ ਕਿ ਘਰ ਆਪਾਂ ਇਹ ਇਹਨੂੰ ਕਲੀਨ ਕਰ ਸਕਦੇ ਹਾਂ, ਹਨਾ?
ਜੀ ਬਿਲਕੁਲ ਜੀ।
ਤੇ ਕਲੀਨਜ਼ਿੰਗ ਕਾਹਦੇ ਨਾਲ ਕਰੋਗੇ ਤੁਸੀਂ?
ਜੀ ਬਿਲਕੁਲ ਬਿਲਕੁਲ। ਕਲੀਨਜ਼ਰ ਮਾਰਕੀਟ ਦੇ ਵਿੱਚ ਨਾਰਮਲੀ ਤੁਹਾਨੂੰ ਹਰ ਤਰ੍ਹਾਂ ਦੇ ਅਵੇਲੇਬਲ ਹੋ ਜਾਣਗੇ।
ਓਕੇ।
ਉਹਨੂੰ ਅਸੀਂ ਕਿਸ ਤਰ੍ਹਾਂ ਤੋਂ ਲੈ ਸਕਦੇ ਹਾਂ?
ਹੂੰ
ਅਗਰ ਤੁਹਾਡੀ ਸਕਿਨ ਆਇਲੀ ਹੈ ਤਾਂ ਅਸੀਂ ਜੈਲ ਬੇਸ ਕਲੀਨਜ਼ਰ ਲਵਾਂਗੇ, ਅਗਰ ਤੁਹਾਡੀ ਸਕਿਨ ਡਰਾਈ ਹੈ ਤਾਂ ਅਸੀਂ ਕਰੀਮ ਬੇਸ ਕਲੀਨਜ਼ਰ ਲਵਾਂਗੇ।
ਅੱਛਾ, ਓਕੇ
ਸੋ ਮੈਂ ਆਪਣੇ ਦਰਸ਼ਕਾਂ ਨੂੰ ਇਹ ਚੀਜ਼ ਦੱਸ ਦਾਂਗਾ ਕਿ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ, ਆਪਣੀ ਸਕਿਨ ਟਾਈਪ ਦੇ ਅਕੋਰਡਿੰਗ ਹੀ ਪ੍ਰੋਡਕਟ ਚੂਜ਼ ਕਰਨ।
ਓਕੇ
ਸੋ ਸਭ ਤੋਂ ਪਹਿਲਾਂ ਮੈਂ ਹਲਕਾ ਜਿਹਾ ਸਪੌਂਜ ਦੀ ਹੈਲਪ ਨਾਲ ਇਹਨੂੰ ਵੈਟ ਕਰ ਲਿਆ ਸਕਿਨ ਨੂੰ।
ਓਕੇ ਓਕੇ
ਸੋ ਅਸੀਂ ਕਲੀਨਜ਼ਰ ਅਪਲਾਈ ਕਰਾਂਗੇ।
ਹੂੰ ਹੂੰ
ਸਾਰੇ ਫੇਸ ਉੱਤੇ ਅਪਲਾਈ ਕਰ ਲੈਣਾ ਇਹਨੂੰ।
ਓਕੇ।
ਉਸ ਤੋਂ ਬਾਅਦ ਅਸੀਂ ਇਹਨੂੰ ਅੱਛੇ ਤੋਂ ਮਸਾਜ ਦੇਵਾਂਗੇ।
ਹੂੰ ਓਕੇ, ਇਹ ਇਹ ਕਲੀਨਜ਼ਿੰਗ ਦਾ ਸਾਡਾ ਫਸਟ ਸਟੈਪ ਹੈ, ਹੈ ਨਾ?
ਜੀ ਬਿਲਕੁਲ ਬਿਲਕੁਲ ਬਿਲਕੁਲ।
ਓਕੇ।
ਮੈਂ ਇਹਨਾਂ ਦੇ ਹੈਡਬੈਂਡ ਲਗਾਤਾ ਤਾਂ ਕਿ ਇਹਨਾਂ ਦੇ ਹੇਅਰ ਸਾਨੂੰ ਡਿਸਟਰਬ ਨਾ ਕਰਨ।
ਹੂੰ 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 ਅਸੀਂ ਹੇਅਰ ਨੂੰ ਨਾ ਡਿਸਟਰਬ ਕਰੀਏ ਤੇ ਹੇਅਰ ਸਾਨੂੰ ਡਿਸਟਰਬ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਅਸੀਂ ਇਸੇ ਤਰ੍ਹਾਂ ਤੋਂ ਘਰ ਦੇ ਵਿੱਚ ਅਸੀਂ ਕਰ ਸਕਦੇ ਹਾਂ।
ਹਾਂਜੀ। ਓਕੇ।
ਸਭ ਤੋਂ ਪਹਿਲਾਂ ਕਲੀਨਜ਼ਰ ਨੂੰ ਅੱਛੇ ਤੋਂ ਅਸੀਂ ਸਕਿਨ ਦੇ ਉੱਤੇ ਫੈਲਾ ਲੈਣਾ।
ਓਕੇ, ਇਹ ਸਾਡਾ ਫਸਟ ਸਟੈਪ ਹੈ, ਹੈ ਨਾ?
ਜੀ ਜੀ ਜੀ
ਅਪਵਰਡ ਕਰਦੇ ਹਾਂ ਆਪਾਂ ਜਦੋਂ ਵੀ, ਹੈ ਨਾ?
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਓਕੇ ਓਕੇ ਅੱਛਾ, ਇਹ ਅਸੀਂ ਹੌਲੀ ਹੌਲੀ ਕਲੀਨਜ਼ਿੰਗ।
ਕਲੀਨਜ਼ਿੰਗ ਕਰਾਂਗੇ ਜੀ।
ਓਕੇ।
ਸੋ ਅਸੀਂ ਵਾਟਰ ਦਾ ਟੱਚ ਨਾਲ ਲੈਂਦੇ ਰਵਾਂਗੇ।
ਜੀ ਜੀ।
ਵਾਟਰ ਟੱਚ ਦੇ ਨਾਲ ਕਾਫੀ ਹੱਦ ਤੋਂ ਸਾਡਾ ਜਿਹੜਾ ਫੇਸ ਹੈ ਉਹ ਕਲੀਨ ਹੋਣ 'ਚ ਹੈਲਪ ਮਿਲੇਗੀ।
Okay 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 ਠੀਕ ਹੈ।
ਐਕਚੁਅਲ 'ਚ ਜਿਹੜਾ ਫੇਸ ਦੀ ਸਕਿਨ ਹੈ, ਸਾਡੇ ਪੋਰਸ ਓਪਨ ਹੁੰਦੇ ਆ ਪਾਣੀ ਦੇ ਨਾਲ।
ਓਕੇ।
ਸੋ ਜਦੋਂ ਪੋਰਸ ਓਪਨ ਹੋਣਗੇ ਤਾਂ ਅੱਛੇ ਤੋਂ ਸਾਰੀ ਡਸਟ, ਪੋਲਿਊਸ਼ਨ ਸਾਰਾ ਨਿਕਲ ਪਾਏਗਾ।
ਹੂੰ ਓਕੇ
ਇਸ ਤੋਂ ਬਾਅਦ ਅਸੀਂ ਕਰਾਂਗੇ ਜੀ ਸਕਰਬਿੰਗ।
ਓਕੇ।
ਸਕਰਬਿੰਗ ਦੇ ਨਾਲ ਸਾਡੀ ਸਾਰੀ ਡੈਡ ਲੇਅਰ ਜਿਹੜੀ ਹੈ ਉਹ ਸਕਿਨ ਦੀ ਰਿਮੂਵ ਹੋ ਜਾਏਗੀ।
ਓਕੇ।
ਸੋ ਮੇਕ ਸ਼ੋਰ ਜਿਹੜੀ ਮੈਂ ਕਿੱਟ ਲੈ ਰਿਹਾ, ਇਹ ਲੈ ਰਿਹਾ ਜੀ ਪੂਰੀ ਡੀ ਟੈਨ ਦੇ ਅਕੋਰਡਿੰਗ ਹੀ ਪ੍ਰੋਡਕਟ ਲੈ ਰਿਹਾ।
ਅੱਛਾ।
ਮਾਰਕੀਟ ਦੇ ਵਿੱਚ ਤੁਹਾਨੂੰ ਪ੍ਰੋਡਕਟ ਈਜ਼ੀਲੀ ਅਵੇਲੇਬਲ ਹੋ ਜਾਏਗਾ ਡੀ ਟੈਨ ਦਾ।
ਹੂੰ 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 ਵੈਸੇ ਇੱਕ ਹੋਰ ਚੀਜ਼ ਹੈ, ਤੁਸੀਂ ਸਕਰਬਿੰਗ ਦੀ ਗੱਲ ਕਰ ਰਹੇ ਹੋ, ਚਾਵਲ ਜਿਹੜੇ ਹੁੰਦੇ ਆ, ਉਹ ਜੇ ਆਪਾਂ ਬਿਲਕੁਲ ਘਰ ਦੀ ਗੱਲ ਕਰੀਏ ਤੇ ਜਿਹੜੇ ਚਾਵਲ ਹੁੰਦੇ ਆ, ਉਹ ਕਹਿੰਦੇ ਉਹਦੇ ਨਾਲ ਵੀ ਟੈਨ ਰਿਮੂਵ ਹੁੰਦੀ ਹੈ।
ਜੀ ਜੀ ਬਿਲਕੁਲ ਜੀ। ਜੀ ਬਿਲਕੁਲ, ਉਹਦੇ ਨਾਲ ਜੀ ਚਾਵਲਾਂ ਨੂੰ ਅਸੀਂ ਅੱਛੇ ਤੋਂ ਗ੍ਰਾਈਂਡ ਕਰਕੇ ਅਸੀਂ ਉਹਨੂੰ ਫੇਸ 'ਤੇ ਇਸੇ ਤਰ੍ਹਾਂ ਤੋਂ ਐਜ਼ ਅ ਸਕਰਬ ਯੂਜ਼ ਕਰ ਸਕਦੇ ਹਾਂ ਅਸੀਂ।
ਅੱਛਾ। ਓਕੇ।
ਸਕਰਬ ਨੂੰ ਹਮੇਸ਼ਾ ਲਗਾ ਕੇ ਅਸੀਂ five to ten minutes wait ਕਰਨੀ ਹੁੰਦੀ ਹੈ ਜੀ।
ਅੱਛਾ ਜੀ।
ਜੀ ਬਿਲਕੁਲ।
ਓਕੇ ਓਕੇ
ਸੋ ਉਹਦੇ ਨਾਲ ਕੀ ਹੋਏਗਾ, ਤੁਹਾਡੀ ਜਿਹੜੀ ਸਕਿਨ ਹੈ, ਡੈਡ ਲੇਅਰ ਜਿਹੜੀ ਉਹ ਸੌਫਟ ਹੋ ਜਾਏਗੀ ਐਂਡ ਅੱਛੇ ਤਰ੍ਹਾਂ ਤੋਂ ਅਸੀਂ ਪ੍ਰੋਡਕਟ ਨੂੰ ਰਿਮੂਵ ਕਰਕੇ ਡੈਡ ਲੇਅਰ ਨੂੰ ਰਿਮੂਵ ਕਰ ਸਕਦੇ ਹਾਂ ਨਾਲ ਹੀ।
ਓਕੇ। ਹੂੰ ਵੈਸੇ ਮੈਂ ਤੁਹਾਡੇ ਕੋਲੋਂ ਮਤਲਬ ਇੱਥੇ ਆ ਕੇ ਮੈਨੂੰ ਪਤਾ ਲੱਗਿਆ, ਕਿਉਂਕਿ ਤੁਸੀਂ ਸਕਿਨ ਸਪੈਸ਼ਲਿਸਟ ਹੋ, ਕਿ ਆਪਾਂ ਸਕਰਬਿੰਗ ਜਿਹੜੀ ਕਰਦੇ ਹਾਂ ਉਹਨੂੰ ਥੋੜੀ ਦੇਰ ਲਈ ਆਪਾਂ ਸਕਰਬ ਲਗਾ ਕੇ ਰੱਖਦੇ ਹਾਂ।
ਜੀ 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 ਅਸੀਂ ਡੈਡ ਲੇਅਰ ਨੂੰ ਅਸੀਂ ਸੌਫਟ ਕਰਨ ਲਈ ਥੋੜ੍ਹੀ ਦੇਰ ਲਈ ਉਹਨੂੰ ਛੱਡਣਾ ਜ਼ਰੂਰ ਹੈ।
ਹੂੰ ਓਕੇ।
ਬਹੁਤ ਸਾਰੇ ਲੋਕ ਉਸੇ ਟਾਈਮ ਹੀ ਕਰ ਦਿੰਦੇ ਨੇ, ਜਿਸ ਦਾ ਲੋਸ ਕੀ ਹੁੰਦਾ, ਅਸੀਂ ਪ੍ਰੋਪਰ ਤੋਂ ਉਹਨੂੰ ਰਿਮੂਵ ਨਹੀਂ ਕਰ ਪਾਉਂਦੇ।
ਹੂੰ ਹੂੰ
ਸੋ ਬਹੁਤ ਸਾਰੇ ਲੋਕ ਇਸੇ ਇਸੇ ਲਈ ਕਹਿੰਦੇ ਕਿ ਅਸੀਂ ਫੇਸ਼ੀਅਲ ਕਰਵਾਇਆ ਜਾਂ ਕੀਤਾ ਖੁਦ, ਗਲੋ ਨਹੀਂ ਮਿਲ ਪਾਇਆ ਸਾਨੂੰ।
ਹਾਂ ਹਾਂ
ਸੋ ਗਲੋ ਇਸੇ ਚੀਜ਼ ਨੇ ਹੀ ਦੇਣਾ ਜਦੋਂ ਡੈਡ ਲੇਅਰ ਰਿਮੂਵ ਹੋ ਜਾਏਗੀ।
ਰਿਮੂਵ ਹੋ ਜਾਏ। ਉਹ ਤੁਸੀਂ ਬਹੁਤ ਅੱਛੀ ਗੱਲ ਕਹੀ ਹੈ।
ਜੀ ਬਿਲਕੁਲ। ਸੋ ਅਸੀਂ ਹੁਣ ਫਾਈਵ ਮਿੰਟਸ ਵੇਟ ਕਰਾਂਗੇ।
ਹਾਂਜੀ। ਓਕੇ।
ਸੋ ਹੁਣ ਅਸੀਂ ਇਹਨੂੰ ਮਸਾਜ ਤੇ ਕਰਦੇ ਹੋਏ ਅਸੀਂ ਸਾਰਾ ਸਕਰਬ ਰਿਮੂਵ ਕਰਾਂਗੇ।
ਓਕੇ,
ਅਸੀਂ ਇਹਦੇ ਵਿੱਚ ਪਾਣੀ ਦਾ ਟੱਚ ਨਹੀਂ ਲੈਣਾ ਜ਼ਿਆਦਾ।
ਅੱਛਾ, ਓਕੇ,
ਜੀ ਬਿਲਕੁਲ। ਸੋ ਜਦੋਂ ਅਸੀਂ ਇਹਨੂੰ ਸੌਫਟ ਹੱਥਾਂ ਨਾਲ ਮਸਾਜ ਕਰਨੀ ਹੈ, ਬਿਲਕੁਲ ਅਸੀਂ ਫੋਰਹੈਡ ਦੇ ਉੱਤੇ ਅੱਛੇ ਤੋਂ ਮਸਾਜ ਕਰ ਸਕਦੇ ਹਾਂ, ਬਾਕੀ ਫੇਸ ਤੇ ਕਰ ਸਕਦੇ, ਥੋੜ੍ਹਾ ਜਿਹਾ ਸਿਰਫ ਜਿਹੜਾ ਚੀਕ ਏਰੀਆ ਇੱਥੇ ਜ਼ਿਆਦਾ ਹਾਰਡ ਮਸਾਜ ਨਹੀਂ ਕਰਨੀ ਅਸੀਂ, ਠੀਕ ਹੈ, because ਇਹ ਸਾਡਾ ਏਰੀਆ ਸੈਂਸਿਟਿਵ ਹੁੰਦਾ।
ਹੂੰ, ਓਕੇ, ਸੈਂਸਿਟਿਵ, ਹਾਂ, ਹੂੰ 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 ਓਕੇ।
ਜੀ ਬਿਲਕੁਲ।
ਸੋ ਇਹਦੇ ਨਾਲ ਜਿਹੜੇ ਤੁਸੀਂ ਹੁਣ ਜਿਵੇਂ ਸਟੈਪਸ ਕਰਦੇ ਪਏ ਹੋ, ਇਹਦੇ ਨਾਲ ਅਪਲਿਫਟ ਵੀ ਹੁੰਦਾ ਹੈ ਨਾ ਫੇਸ?
ਜੀ, ਅਪਲਿਫਟ ਵੀ ਹੋਏਗਾ, ਸਾਡੇ ਜਿਹੜੇ ਨਰਵਸ ਨੇ ਉਹਦਾ ਸਰਕੂਲੇਸ਼ਨ ਵੀ ਅੱਛਾ ਹੋਏਗਾ, ਜੋ ਕਿ ਅਸੀਂ ਬਾਅਦ ਵਿੱਚ ਮਸਾਜ ਵਿੱਚ ਵੀ ਅਸੀਂ ਇਹੀ ਫੋਕਸ ਕਰਨਾ।
ਹੂੰ, ਓਕੇ,
ਸੋ ਜਿਵੇਂ ਕਿ ਤੁਸੀਂ ਸ਼ਾਇਦ ਦੇਖ ਪਾ ਰਹੇ ਹੋ ਸੰਤੋਸ਼ ਜੀ, ਨਾਲ ਨਾਲ ਡੈਡ ਸਕਿਨ ਵੀ ਉਤਰ ਰਹੀ ਹੈ।
ਹੂੰ ਹੂੰ ਰਿਮੂਵ ਹੋ ਰਹੀ, ਬਿਲਕੁਲ, No doubt.
ਜੀ ਬਿਲਕੁਲ। ਸੋ ਜਦੋਂ ਅਸੀਂ ਵਾਟਰ ਦਾ ਟੱਚ ਨਾਲ ਲੈ ਲੈਂਦੇ ਹਾਂ, ਫਿਰ ਉਹ ਡੈਡ ਸਕਿਨ ਪ੍ਰੋਪਰ ਰਿਮੂਵ ਨਹੀਂ ਹੋ ਪਾਉਂਦੀ।
ਹੂੰ, ਓਕੇ,
ਸਕਰਬ ਨੇ ਹੀ ਸਾਰੀ ਦੀ ਸਾਰੀ ਸਕਿਨ ਨੂੰ ਰਿਮੂਵ ਕਰਨਾ ਹੈ।
ਹੂੰ ਹੂੰ
ਇੱਕ ਚੀਜ਼ ਦਾ ਧਿਆਨ ਰੱਖਣਾ ਜੀ, ਨੋਜ਼ ਦੇ ਉੱਤੇ ਅਸੀਂ ਬਹੁਤ ਅੱਛੇ ਤੋਂ ਕਰਨਾ, because ਸਭ ਤੋਂ ਜ਼ਿਆਦਾ ਸਾਡੇ ਜਿਹੜੇ ਡੈਡ ਲੇਅਰ ਪਲੱਸ ਸਾਡੇ ਬਲੈਕ ਹੈਡਸ ਵਗੈਰਾ ਜਿਹੜੇ ਹੁੰਦੇ ਨੇ, ਉਹ ਨੋਜ਼ ਏਰੀਆ 'ਤੇ ਹੀ ਹੁੰਦੇ ਨੇ।
ਜੀ ਜੀ,
ਸੋ ਇੱਥੇ ਅਸੀਂ ਬਹੁਤ ਅੱਛੇ ਤੋਂ ਕਰਨਾ, ਬਹੁਤ ਜ਼ਿਆਦਾ ਪ੍ਰੈਸ਼ਰ ਨਹੀਂ ਦੇਣਾ, ਬਟ ਅੱਛੇ ਤੋਂ ਹੀ ਇਹਨੂੰ ਬਾਰ-ਬਾਰ ਅਸੀਂ ਕਲੀਨ ਕਰਾਂਗੇ।
ਹੂੰ ਬਲੈਕ ਹੈਡਸ ਕਰਕੇ ਹੈ ਨਾ?
ਜੀ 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 ਬਿਲਕੁਲ।
ਹੂੰ ਔਰ ਉਹ ਕਈ ਵਾਰੀ ਮੇਕਅਪ 'ਚ ਵੀ ਦਿਖਦੇ ਆ ਬਲੈਕ ਹੈਡਸ, ਜੇ ਆਪਾਂ ਪ੍ਰੋਪਰ ਰਿਮੂਵ ਨਹੀਂ ਕਰਦੇ ਤਾਂ, ਹੈ ਨਾ?
ਜੀ ਬਿਲਕੁਲ ਜੀ ਬਿਲਕੁਲ।
ਹੂੰ
ਸੋ ਅਸੀਂ ਐਕਸਟ੍ਰੈਕਟਰ ਦੀ ਹੈਲਪ ਨਾਲ ਜਾਂ ਸਾਡੇ ਕੋਲ ਇੱਕ ਗੈਜਟ ਹੈ ਉਹਦੀ ਹੈਲਪ ਨਾਲ ਅਸੀਂ ਇਹਨੂੰ ਬਲੈਕ ਹੈਡ ਰਿਮੂਵ ਕਰ ਸਕਦੇ ਹਾਂ ਆਫਟਰ ਸਕਰਬ।
ਹੂੰ ਹੂੰ ਉਹ ਆ
ਜਿਵੇਂ ਕਿ ਅਸੀਂ ਦੇਖ ਪਾ ਰਹੇ ਹਾਂ, ਜਿਵੇਂ ਹੁਣ ਅਸੀਂ ਡੈਡ ਸਕਿਨ ਦੀ ਗੱਲ ਕਰ ਰਹੇ ਸੀ, ਸੋ ਤੁਸੀਂ ਬਹੁਤ ਕਲੀਅਰਲੀ ਦੇਖ ਪਾਓਗੇ, ਆਹ ਦੇਖੋ ਜੀ, ਇਹਨਾਂ ਦੇ ਕਾਫੀ ਡੈਡ ਸਕਿਨ ਉਤਰੀ ਹੈ ਜੀ।
ਹੂੰ ਮੈਨੂੰ ਤਾਂ ਦਿਖਦਾ ਪਿਆ, ਆ ਦੇਖੋ ਇਧਰੋਂ ਵੀ ਕਿੰਨੀ ਸਾਰੀ, ਹੈ ਨਾ?
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਇਹੀ ਅਗਰ ਅਸੀਂ ਪਹਿਲਾਂ ਹੀ ਇਹਦੇ 'ਚ ਵਾਟਰ ਟੱਚ ਲੈ ਲੈਂਦੇ ਤਾਂ ਸਾਨੂੰ ਡੈਡ ਸਕਿਨ ਪ੍ਰੋਪਰ ਉਤਰਦੀ ਹੋਈ ਨਹੀਂ ਦਿਖਣੀ ਸੀ, ਨਾ ਹੀ ਉਹ ਪ੍ਰੋਪਰ ਉਤਰਨੀ ਸੀ।
ਹਾਂਜੀ, ਹਾਂ,
ਸੋ ਸਕਰਬ ਦੇ ਜਿਹੜੇ ਗ੍ਰੈਨੂਅਲਸ ਹੁੰਦੇ ਆ, ਉਹ ਹੈਲਪ ਕਰਦੇ ਆ ਡੈਡ ਲੇਅਰ ਨੂੰ ਰਿਮੂਵ ਕਰਨ ਲਈ, ਜੋ ਕਿ ਅਸੀਂ ਪਾਣੀ ਦੇ ਨਾਲ ਅਸੀਂ ਉਹਨੂੰ ਮੋਸਟਲੀ ਲਗਾ ਕੇ ਖਰਾਬ ਕਰ ਲਈਦਾ।
ਯਾ, ਹੂੰ
ਸੋ ਅਸੀਂ ਹੁਣ ਇਹਦੇ ਉੱਤੇ ਕੀ ਕਰਾਂਗੇ ਜੀ, ਨਰਿਸ਼ਮੈਂਟ ਦੇਣ ਲਈ, because scrub ਤੋਂ ਬਾਅਦ ਨਰਿਸ਼ਮੈਂਟ ਦੇਣੀ ਪੋਰਸ ਨੂੰ ਬਹੁਤ ਇੰਪੋਰਟੈਂਟ ਹੈ।
ਓਕੇ
ਸਕਿਨ ਟਾਈਪ ਦੇ ਅਕੋਰਡਿੰਗ ਅਗਰ ਸਕਿਨ ਡਰਾਈ ਹੈ ਤਾਂ ਅਸੀਂ ਕਰੀਮ ਬੇਸ ਯੂਜ਼ ਕਰਾਂਗੇ, ਐਂਡ ਅਗਰ ਸਕਿਨ ਜਿਹੜੀ ਸਾਡੀ ਆਇਲੀ ਹੈ ਤਾਂ ਅਸੀਂ ਜੈਲ ਬੇਸ ਯੂਜ਼ ਕਰਾਂਗੇ।
ਓਕੇ
ਇਹਨਾਂ ਦੇ ਮੈਂ ਬੋਥ ਮਿਕਸਚਰ ਯੂਜ਼ ਕਰ ਰਿਹਾ because ਇਹਨਾਂ ਦੀ ਸਕਿਨ ਕੰਬੀਨੇਸ਼ਨ ਦੇ ਵਿੱਚ ਆ ਰਹੀ ਹੈ, ਬਹੁਤ ਜ਼ਿਆਦਾ ਡਰਾਈ ਨਹੀਂ ਹੈ ਬਟ ਆਇਲੀ ਵੀ ਬਹੁਤ ਜ਼ਿਆਦਾ ਨਹੀਂ ਹੈ।
ਓਕੇ, ਲੱਕੀ ਨੇ ਬਈ। ਹੂੰ ਨਹੀਂ ਹੈ, ਹਾਂ, ਇਹ ਸਕਿਨ ਅੱਛੀ ਹੁੰਦੀ ਹੈ, ਹਨਾ?
ਜੀ ਬਿਲਕੁਲ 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 ਜੀ।
ਜਿਹੜੇ ਡਰਾਈ ਆ ਉਹਨਾਂ ਦੇ ਐਕਨੇਜ਼ ਦੀ ਪ੍ਰੋਬਲਮ, ਪਿੰਪਲਸ ਹੋ ਜਾਂਦੇ ਆ,
ਆਇਲੀ ਵਾਲਿਆਂ ਨੂੰ ਐਕਨੇ ਦੀ ਪ੍ਰੋਬਲਮ ਆਉਂਦੀ ਹੈ ਜੀ, ਔਰ ਡਰਾਈਨੈਸ ਵਾਲਿਆਂ ਨੂੰ ਜਿਹੜਾ ਡੈਡ ਸੈੱਲ ਬਹੁਤ ਉਤਰਦੇ ਆ, ਜਿਹਦੇ ਕਰਕੇ ਉਹਨਾਂ ਦੇ ਗਲੋ ਬਿਲਕੁਲ ਨਹੀਂ ਫੇਸ ਦੇ ਉੱਤੇ ਆ ਪਾਉਂਦਾ।
ਔਰ ਡਰਾਈਨੈਸ ਵਾਲਿਆਂ ਦਾ ਹਾਂ ਨਹੀਂ ਆਉਂਦੀ। ਮੈਂ ਉਹਦੀ ਭੁੱਗ ਭੋਗੀ ਹਾਂ ਜੀ।
ਜੀ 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 ਬਿਲਕੁਲ ਬਿਲਕੁਲ। ਸੋ ਅਸੀਂ ਬਿਲਕੁਲ ਸੌਫਟ ਹੱਥਾਂ ਦੇ ਨਾਲ ਮਸਾਜ ਕਰਾਂਗੇ ਜੀ।
ਹੂੰ ਹੂੰ ਹੂੰ
ਸੋ ਮਸਾਜ ਕਰਦੇ ਹੋਏ ਅਸੀਂ ਜਿਹੜੀ ਮੂਵਮੈਂਟ ਹੈ ਉਹ ਅਪਵਰਡ ਵੱਲ ਨੂੰ ਰੱਖਣੀ ਹੈ ਜੀ।
ਹੂੰ ਹੂੰ ਕਿਉਂਕਿ ਜਿਹੜੀ ਸਕਿਨ ਹੈ ਉਹ ਅਪਲਿਫਟ ਰਵੇ, ਕਿਉਂਕਿ ਜਦੋਂ ਆਪਾਂ ਐਂਟੀ ਏਜਿੰਗ ਦਾ ਵੀ ਕਰਦੇ ਹਾਂ ਤਾਂ ਉਹ ਵੀ ਆਪਾਂ ਜ਼ਿਆਦਾਤਰ ਸਟੈਪਸ ਜਿਹੜੇ ਆ ਅਪ ਰੱਖਦੇ।
ਸਾਡੀ ਅਪਲਿਫਟ ਰਵੇ। ਜੀ, ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਕੋਈ ਵੀ ਅਸੀਂ ਅਗਰ ਆਪਾਂ ਲੈ ਰਹੇ ਹਾਂ ਪ੍ਰੋਡਕਟ, ਉਹ ਅਸੀਂ ਹਮੇਸ਼ਾ ਅਪਵਰਡ ਮੂਵਮੈਂਟ ਦੇ ਵਿੱਚ ਹੀ ਕਰਨਾ।
ਓਕੇ।
ਅਪਵਰਡ ਮੂਵਮੈਂਟ ਦੇ ਨਾਲ ਕੀ ਹੋਏਗਾ, ਸਾਡੇ ਸਕਿਨ ਹਮੇਸ਼ਾ ਅਪਲਿਫਟ ਰਹੇਗੀ।
ਹਾਂ,
ਡਾਊਨਵਰਡ ਮੂਵਮੈਂਟ ਦੇ ਨਾਲ ਉਹ ਸਾਰਾ ਡਾਊਨ ਨੂੰ ਜਾਏਗੀ, ਸਕਿਨ ਥੋੜ੍ਹੀ ਸਾਡੀ ਲੂਜ਼ ਹੋਏਗੀ।
ਇਹ ਸਟੈਪਸ ਜਿਹੜੇ ਆ ਇਹ ਫੋਲੋ ਕਰਨੇ ਬਹੁਤ ਜ਼ਰੂਰੀ ਆ, ਖਾਸ ਕਰਕੇ ਕਿਉਂਕਿ ਜਦੋਂ ਦਰਸ਼ਕ ਸਾਡੇ ਦੇਖਦੇ ਪਏ ਨੇ ਕਿ ਜਦੋਂ ਆਪਾਂ ਕਰੀਮ ਵੀ ਯੂਜ਼ ਕਰਦੇ ਆ, ਸਭ ਯੂਜ਼ ਕਰਦੇ ਆ, ਜੇ ਅਸੀਂ ਸਟੈਪਸ ਗਲਤ ਕਰ ਦਿੰਦੇ ਆ ਫਿਰ ਸਾਨੂੰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ, ਹਨਾ? ਹੂੰ ਹੂੰ ਇਹਨੂੰ ਆਪਾਂ ਕਿੰਨੀ ਦੇਰ ਤੱਕ ਹੁਣ?
ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਅਸੀਂ ਹੁਣ ਪੂਰੇ ਦਸ ਮਿੰਟ ਦੀ ਅਸੀਂ ਇਸ ਨੂੰ ਮਸਾਜ ਦੇ ਦਿੱਤੀ ਹੈ।
ਓਕੇ।
ਸੋ ਹੁਣ ਇਸ ਤੋਂ ਬਾਅਦ ਅਸੀਂ ਦਸ ਮਿੰਟ ਬਾਅਦ ਅਸੀਂ ਕੀ ਕਰਾਂਗੇ ਜੀ, ਪੈਕ ਲਗਾਵਾਂਗੇ ਅਸੀਂ ਇਹਦੇ ਉੱਤੇ।
ਓਕੇ।
ਫੇਸ ਪੈਕ ਜਿਹੜਾ ਹੋਏਗਾ ਉਹ ਅਸੀਂ ਡੀ ਟੈਨ ਹੀ ਯੂਜ਼ ਕਰ ਰਹੇ ਹਾਂ।
ਅੱਛਾ।
ਬਹੁਤ ਈਜ਼ੀਲੀ ਮਾਰਕੀਟ ਦੇ ਵਿੱਚ ਇਹ ਕਿੱਟ ਅਵੇਲੇਬਲ ਹੋ ਜਾਂਦੀ ਹੈ, ਕਿਸੇ ਵੀ ਤੁਸੀਂ ਬ੍ਰਾਂਡ ਦੇ ਵਿੱਚ ਲੈ ਸਕਦੇ ਹੋ।
ਅੱਛਾ। ਓਕੇ।
ਸੋ ਨਾਰਮਲੀ ਅਸੀਂ ਜੋ ਲਗਾਉਂਦੇ ਹਾਂ ਹਮੇਸ਼ਾ ਪੈਕ ਨੂੰ ਡਾਊਨ ਤੋਂ ਹੀ ਸਟਾਰਟ ਕਰਾਂਗੇ, ਠੀਕ ਹੈ ਜੀ।
Okay, ਡਾਊਨ ਟੂ ਅਪ, ਹਾਂ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਓਕੇ। ਓਕੇ ਜੀ। ਸੋ ਇਹ anti tan pack.
Anti tan pack ਹੈ ਜੀ।
ਓਕੇ।
ਸੋ ਇਹ ਸਾਡੇ ਪੋਰਸ ਜਿਹੜੇ ਅਸੀਂ ਓਪਨ ਕੀਤੇ ਸੀ ਉਹਨਾਂ ਨੂੰ ਕਲੋਜ਼ ਕਰਨ ਦੇ ਵਿੱਚ ਵੀ ਹੈਲਪ ਕਰੇਗਾ ਐਂਡ ਅੱਛੇ ਤਰ੍ਹਾਂ ਤੋਂ ਟੈਨਿੰਗ ਨੂੰ ਰਿਮੂਵ ਕਰਨ ਦੇ ਵਿੱਚ ਵੀ ਹੈਲਪ ਕਰੇਗਾ।
ਹਮ ਓਕੇ, ਠੀਕ ਹੈ।
ਸੋ ਸਭ ਤੋਂ ਪਹਿਲਾਂ ਅਸੀਂ ਨੈਕ ਏਰੀਆ ਨੂੰ ਕਵਰ ਕਰ ਲਿਆ, ਉਸ ਤੋਂ ਬਾਅਦ ਅਸੀਂ ਚਿਨ ਏਰੀਆ ਨੂੰ ਕਵਰ ਕਰਦੇ ਹੋਏ ਸਾਈਡਸ ਦੇ ਉੱਤੇ ਲਗਾਵਾਂਗੇ।
ਓਕੇ। ਹਮ ਓਕੇ। ਜਿਸ ਤਰ੍ਹਾਂ ਅਸੀਂ ਸਟੈਪਸ ਕਰਦੇ ਹਾਂ ਉਸੇ ਤਰ੍ਹਾਂ ਆਪਾਂ ਪੈਕ ਵੀ ਯੂਜ਼ ਕਰਨਾ ਹੈ ਨਾ?
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ, because ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸਟੈਪ ਹੈ। ਮੋਸਟਲੀ ਲੋਕ ਇਹਨੂੰ ਇਗਨੋਰ ਕਰ ਦਿੰਦੇ ਆ।
ਹੂੰ
ਪੈਕ ਨੇ ਹੀ ਤੁਹਾਡੇ ਪੋਰਸ ਨੂੰ ਕਲੋਜ਼ ਕਰਨਾ, ਇਹਨੇ ਹੀ ਤੁਹਾਡੀ ਸਕਿਨ ਨੂੰ ਸੈਟਲ ਕਰਨਾ।
ਹੂੰ ਹੂੰ
ਸੋ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ, ਜਦੋਂ ਵੀ ਕਲਾਇੰਟ ਨੂੰ ਅਸੀਂ ਜਾਂ ਅਸੀਂ ਖੁਦ ਵੀ ਇਸ ਚੀਜ਼ ਦਾ ਧਿਆਨ ਰੱਖਣਾ ਕਿ ਆਪਣੇ ਜਦੋਂ ਅਸੀਂ ਲਗਾ ਰਹੇ ਹਾਂ ਤਾਂ ਬਿਲਕੁਲ ਵੀ ਪੈਕ ਲਗਾਉਣ ਤੋਂ ਬਾਅਦ ਬੋਲਣਾ ਨਹੀਂ ਹੈ, ਬਿਲਕੁਲ ਸ਼ਾਂਤ ਬਿਲਕੁਲ ਰਹਿਣਾ।
ਹੂੰ ਅ ਹੂੰ
ਸੋ ਮੈਂ ਫੇਸ ਦੀ ਪਹਿਲਾਂ ਇੱਕ ਸਾਈਡ ਕਵਰ ਕਰ ਲਈ ਹੈ ਤਾਂ ਕਿ ਸਾਡੇ ਜੋ ਦਰਸ਼ਕ ਨੇ ਉਹਨਾਂ ਨੂੰ ਪ੍ਰੋਪਰ ਪਤਾ ਲੱਗ ਸਕੇ।
ਹੂੰ ਹੂੰ ਕਿ ਅਸੀਂ ਕਿਵੇਂ ਕਿਵੇਂ ਪੈਕ ਲਗਾਇਆ ਹੈ ਨਾ।
ਜੀ ਬਿਲਕੁਲ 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 ਬਿਲਕੁਲ।
ਆਈਜ਼ ਤੇ ਆਪਾਂ ਨਹੀਂ ਯੂਜ਼ ਕਰਨਾ ਹੈ ਨਾ?
ਜੀ ਬਿਲਕੁਲ, ਆਈਸ ਦੇ ਉੱਤੇ ਪੈਕ ਨਹੀਂ ਯੂਜ਼ ਕਰ ਰਹੇ ਅਸੀਂ।
ਹੂੰ ਹੂੰ ਸੋ ਸੇਮ ਪ੍ਰੋਸੈਸ ਜਿੱਦਾਂ ਆਪਾਂ ਉਧਰ ਕੀਤਾ, ਸੇਮ ਪ੍ਰੋਸੈਸ ਆਪਾਂ ਕਰ।
ਜੀ, ਸੇਮ ਪ੍ਰੋਸੈਸ ਅਸੀਂ ਦੂਸਰੀ ਤਰਫ ਵੀ ਕਰਦੇ ਹੋਏ ਨਾਲ ਨਾਲ ਅਸੀਂ ਇਸ ਚੀਜ਼ ਦਾ ਬਹੁਤ ਧਿਆਨ ਰੱਖਣਾ ਹੈ ਕਿ ਕਦੀ ਵੀ ਆਪੋਜ਼ਿਟ ਸਾਈਡ 'ਤੇ ਜਦੋਂ ਅਸੀਂ ਲਗਾ ਰਹੇ ਹਾਂ ਉਹਨੂੰ ਅਸੀਂ ਮੋਸਟਲੀ ਲੋਕ ਕੀ ਕਰਦੇ ਨੇ, ਇੱਕ ਸਾਈਡ ਇੱਦਾਂ ਅਪਲਿਫਟ ਕਰ ਦਿੰਦੇ, ਦੂਸਰੀ ਸਾਈਡ ਦੇ ਉੱਤੇ ਇਸ ਤਰ੍ਹਾਂ ਤੋਂ ਲਗਾ ਦਿੰਦੇ, ਔਰ ਇਹਨੂੰ ਮਲਣਾ ਨਹੀਂ ਕਦੀ ਵੀ।
ਹੂੰ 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 ਓ ਹੂੰ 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 ਓਕੇ।
ਲੋਕ ਮਸਾਜ ਦੀ ਮੂਵਮੈਂਟ ਦੇ ਵਿੱਚ ਵੀ ਕਈ ਵਾਰ ਪੈਕ ਲਗਾ ਲੈਂਦੇ ਆ।
ਓ ਅੱਛਾ।
ਜੀ, ਸੋ ਪੈਕ ਦੀ ਐਪਲੀਕੇਸ਼ਨ ਬਹੁਤ ਅੱਛੀ ਹੋਣੀ ਚਾਹੀਦੀ, ਕਵਰੇਜ ਇੱਕ ਤਰ੍ਹਾਂ ਤੋਂ ਪ੍ਰੋਪਰ ਆਉਣੀ ਚਾਹੀਦੀ ਪੈਕ ਦੀ।
ਹੂੰ ਹੂੰ ਹੂੰ
ਹੁਣ ਅਸੀਂ ਇਹਨੂੰ ਕਲੀਨ ਕਰਨਾ ਹੈ। ਕਲੀਨ ਕਰਨ ਲਈ ਅਸੀਂ ਵਾਟਰ ਟੱਚ ਲਵਾਂਗੇ ਜੀ।
ਓਕੇ।
ਸਾਰਾ ਪਹਿਲਾਂ ਇਹਨੂੰ ਹਲਕਾ ਜਿਹਾ ਅਸੀਂ ਵੈਟ ਕਰ ਦੇਣਾ।
ਓਕੇ।
ਵੈਟ ਕਰਕੇ,
ਹੂੰ
ਵੈਟ ਕਰਨ ਤੋਂ ਬਾਅਦ ਅਸੀਂ ਇਹਨੂੰ ਹਲਕਾ ਜਿਹਾ ਸੌਫਟ ਮਸਾਜ ਦੇਵਾਂਗੇ ਤਾਂ ਕਿ ਇਹ ਸਕਿਨ ਤੋਂ ਈਜ਼ੀਲੀ ਰਿਮੂਵ ਹੋ ਸਕੇ।
ਓਕੇ। ਹੂੰ
ਇਹਨੂੰ ਡਾਇਰੈਕਟਲੀ ਅਸੀਂ ਇੱਦਾਂ ਵਾਸ਼ ਨਹੀਂ ਕਰਨਾ। ਕੁਝ ਲੋਕ ਡਾਇਰੈਕਟਲੀ ਪਾਣੀ ਨਾਲ ਫੇਸ ਵਾਸ਼ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹਨੂੰ ਹਲਕਾ ਜਿਹਾ ਸੌਫਟ ਮਸਾਜ ਦੇ ਕੇ
ਹੂੰ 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 ਹੂੰ
ਫਿਰ ਅਸੀਂ ਇਹਨੂੰ ਕਲੀਨ ਕਰਾਂਗੇ।
ਓਕੇ।
ਇਹਦੇ ਵਿੱਚ ਵਾਟਰ ਟੱਚ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਕਿਉਂਕਿ ਸੁੱਕ ਜਾਂਦਾ ਨਾ ਪੂਰਾ।
ਜੀ ਬਿਲਕੁਲ ਬਿਲਕੁਲ।
ਹਾਂਜੀ।
ਸੋ ਹੁਣ ਅਸੀਂ ਸਪੌਂਜ ਦੀ ਹੈਲਪ ਦੇ ਨਾਲ ਫੇਸ ਤੋਂ ਅੱਛੇ ਤੋਂ ਕਲੀਨ ਕਰ ਦਾਂਗੇ ਜੀ।
ਹੂੰ ਓਕੇ ਜੀ। ਸੋ ਇਹ ਹੈ ਸਾਡਾ।
ਤੁਸੀਂ ਦੇਖ ਪਾ ਰਹੇ ਹੋ ਕਿ ਜਿੱਦਾਂ ਜਿੱਦਾਂ ਅਸੀਂ ਰਿਮੂਵ ਕਰ ਰਹੇ ਹਾਂ, ਇਹਨਾਂ ਦੇ ਸਕਿਨ ਬਿਲਕੁਲ ਨੀਟ ਐਂਡ ਕਲੀਨ ਨਿਕਲ ਰਹੀ ਹੈ ਜੀ।
ਹੂੰ ਹੂੰ
ਸੋ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਜਦੋਂ ਪੈਕ ਰਿਮੂਵ ਕੀਤਾ ਤਾਂ ਇਹਨਾਂ ਦੇ ਫੇਸ ਦੇ ਉੱਤੇ ਸਾਰਾ ਦਾ ਸਾਰਾ ਟੈਨਿੰਗ ਰਿਮੂਵ ਹੋ ਚੁੱਕਾ ਐਂਡ ਸਕਿਨ ਦੇ ਉੱਤੇ ਪੂਰਾ ਗਲੋ ਆ ਗਿਆ।
ਹੂੰ ਵਾਓ ਵਾਓ, ਕੀ ਬਾਤ ਹੈ!
ਠੀਕ ਹੈ ਜੀ।
ਇਹ ਆਪਣਾ ਲਾਸਟ ਸਟੈਪ ਸੀ।
ਜੀ ਬਿਲਕੁਲ ਜੀ, ਇਹ ਸਾਡਾ ਲਾਸਟ ਸਟੈਪ ਸੀਗਾ। ਇਸ ਤੋਂ ਬਾਅਦ ਪ੍ਰੋਪਰ ਅਸੀਂ ਗਲੋ ਦੇਖ ਸਕਦੇ ਹਾਂ।
ਹੂੰ
ਜਦੋਂ ਇਸ ਤੋਂ ਬਾਅਦ ਅਸੀਂ ਇਹਦੇ ਉੱਪਰ ਲਗਾ ਸਕਦੇ ਹਾਂ ਜੀ ਐਸ ਪੀ ਐਫ। ਕਲਾਇੰਟ ਘਰ ਦੇ ਵਿੱਚ ਵੀ ਰੂਟੀਨ ਜਦੋਂ ਸਨਲਾਈਟ 'ਚ ਬਾਹਰ ਜਾਣਾ ਤਾਂ ਐਸ ਪੀ ਐਫ ਲਗਾ ਸਕਦਾ।
ਲਗਾ ਸਕਦੇ ਆ।
ਠੀਕ ਹੈ ਜੀ।
ਸੋ ਅਸੀਂ ਹੁਣ ਫਾਈਨਲ ਲੁੱਕ ਦਿਖਾਈਏ ਜੀ ਇਹਨਾਂ ਦੀ।
ਜੀ ਬਿਲਕੁਲ ਜੀ, ਇਹ ਸਾਡੀ ਫਾਈਨਲ ਲੁੱਕ ਹੈ।
ਓਕੇ ਜੀ। ਸੋ ਦਰਸ਼ਕੋ, ਤੁਸੀਂ ਸਾਰੇ ਜਿਹੜੇ ਸਟੈਪਸ ਨੇ ਉਹ ਨੋਟ ਕਰ ਚੁੱਕੇ ਹੋਵੋਗੇ ਹੁਣ ਤੱਕ, ਤੇ ਆਪਣੇ ਘਰ ਤੁਸੀਂ ਸੇਮ ਸਟੈਪਸ ਕਰਨੇ ਨੇ ਤੇ ਕਾਲੇ ਕਾਲੇ ਤੋਂ ਗੋਰੇ ਗੋਰੇ ਹੋ ਜਾਣਾ, ਟੈਨ ਰਿਮੂਵ ਕਰ ਲੈਣਾ।
ਜੀ
ਤੇ ਪਰ ਇੱਕ ਚੀਜ਼ ਹੋਰ, ਇਹਨਾਂ ਦਾ thank you ਕਰਨਾ ਬਣਦਾ ਜੀ। ਯਸ਼ੂ ਜੀ ਨੇ ਇੰਨੀ ਮਿਹਨਤ ਕੀਤੀ ਹੈ ਸਾਡੇ ਤੇ। Thank you so much Yashu ji, ਹੈ ਨਾ ਜੀ?
ਜੀ, ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਕੋਲ ਆਏ। Thank you ਸੋ ਮਚ ਤੁਹਾਡਾ ਤੇ ਤੁਹਾਡੀ ਪੂਰੀ team the.
ਆਹਾ, thank you, thank you so much Yashu, thank you, thank you.